ਅਸੀਂ ਬਾਰਡਰ ਤੋਂ ਦਸ ਕੁ ਕਿਲੋਮੀਟਰ ਇੱਧਰ ਖੜੇ ਸੀਗੇ ਤੇ ਬਾਈ ਹੋਰੀ ਆਏ ਵੀ ਸਾਡੀ ਇੱਕ ਨਿਊਜ਼ ਪਾਓ। ਕੀ ਗੱਲਬਾਤ ਹੈ, ਤੁਸੀਂ ਕੀ ਕਹਿ ਰਹੇ ਸੀ?
ਜਦੋਂ ਪਹਿਲਾਂ ਸਵੇਰੇ ਨਾ ਗਿਆਰਾਂ ਵਜੇ ਦੇ ਹਰਿਆਣੇ ਦੇ ਮੁੰਡੇ ਆ ਗਏ ਤੇ ਪਰਾਂ ਬਾਰਡਰ ਤੋਂ।
ਠੀਕ ਹੈ।
ਉਹਨਾਂ ਨੇ ਆ ਕਿੱਲ ਫੜਦੇ ਤੇ ਉਹ ਪੱਟ ਦਿੰਦੇ।
ਕਿੱਲ ਪੱਟ ਰਹੇ ਸੀ ਬਾਰਡਰ?
ਕਿੱਲ ਧਰਤੀ ਦੇ ਵਿੱਚ ਨਾ ਸਰਾਖ ਮਾਰ ਮਾਰ ਕੱਢੇ ਕੱਢੇ ਹੋਏ ਨੇ।
ਹੂੰ।
ਪਹਿਲਾਂ ਤਾਂ ਹੱਥ ਨੂੰ ਕਹਿੰਦਾ ਗੋਲਾ ਸਿੱਟਦੇ, ਦੂਜਾ ਸਿੰਪਲ ਆ।
ਸਿੰਪਲ।
ਉਹ ਕੋਈ ਕੁਝ ਨਹੀਂ ਕਰਦੇ, ਨੁਕਸਾਨ ਨਹੀਂ ਕਰਦੇ, ਹੱਥ ਨਾਲ ਜਾ ਕੇ ਪਰਾਂ ਸਿੱਟਦਾ ਇਹਨੂੰ।
ਅੱਛਾ।
ਸਾਈਡਾਂ ਤੇ ਕਣਕ 'ਚ ਪਾਣੀ ਲਵਾ ਰੱਖਿਆ ਗਵਰਨਮੈਂਟ ਨੇ।
ਹੂੰ, ਅੱਛਾ।
ਸਾਈਡਾਂ ਕਣਕ ਭਰੀ ਪਈ ਹੈ, ਉਸ ਕਣ- ਕਣਕ ਸਿੱਟਦੇ ਫਿਊਜ਼ ਹੋ ਜਾਂਦੀ ਹੈ।
ਠੀਕ ਹੈ। ਹੂੰ।
ਹੁਣ ਉਹ ਸਿੱਧਾ ਲੱਤਾਂ ਤੇ ਮਾਰਨ ਲੱਗੇ।
ਠੀਕ ਹੈ।
ਜੋ ਲੱਤ ਕਿਸੇ ਬਾਂਹ ਤੇ ਮਾਰਿਆ, ਲੱਤ ਤੇ ਮਾਰਿਆ, ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ।
ਹੂੰ।
ਇੱਕੋ ਹੈ ਕੌੜੇ ਨੇ।
ਹੂੰ, ਬਹੁਤ ਅਸੀਂ ਉੱਥੋਂ ਨਿਕਲ ਕੇ ਆਏ ਆ।
ਅੱਖਾਂ ਭਰਦੇ ਨੇ, ਸਾਹ ਭਰਦੇ ਨੇ ਬੰਦੇ।
ਸਾਹ ਨਹੀਂ ਆਉਂਦਾ।
ਬੰਦੇ ਡਿੱਗ ਜਾਂਦੇ ਵਿੱਚ ਉੱਥੇ।
ਬੇਹੋਸ਼ ਹੋਏ ਨੇ।
ਹਾਂ, ਬੇਹੋਸ਼ ਹੋਏ ਬੰਦੇ।
ਹੂੰ।
ਹੁਣ ਜਿਹੜੇ ਲੋਕਲ ਲੋਕ ਨੇ ਉਰੇ ਮੌਕੇ ਦੇ ਏਰੀਏ ਦੇ, ਇੱਕ ਉਰੇ ਸਿੱਧੂਪੁਰ ਯੂਨੀਅਨ ਹੈ, ਦੂਰੋਂ ਆਈ ਹੈ, ਉਹਨਾਂ ਦਾ ਉਰੇ ਏਰੀਏ ਦਾ ਭੇਤ ਨਹੀਂ ਹੈਗਾ ਉਹਨਾਂ ਨੂੰ।
ਹੂੰ। ਬਿਲਕੁਲ ਬਿਲਕੁਲ।
ਨਾ ਉਹਨਾਂ ਨੇ ਪੂਰਾ ਸਾਧਨ ਹੈ। ਉਹ ਜਿਹੜੇ ਲੋਕਲ ਲੋਕ ਨੇ, ਜਿਵੇਂ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਹੈ, ਕ੍ਰਾਂਤੀਕਾਰੀ ਹੈ, ਉਹ ਆਣ ਉਰੇ, ਨਾਲ ਤਾਂ ਆਪਦੇ ਸਪਰੇਅ ਵਾਲੇ ਪੰਪ ਲਿਆਉਣਾ ਟਰੈਕਟਰ ਮਗਰ ਪਾ ਕੇ, ਨਾਲ ਮਿੱਟੀ ਦਾ ਪ੍ਰਬੰਧ ਕਰਨ ਜਿਹੜੇ ਕਿੱਲਾਂ ਉੱਤੇ ਪਾਈ ਜਾਵੇ।
ਹੂੰ। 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 ਠੀਕ ਹੈ।
ਉਹ ਫੌਜ ਹੈ, ਉਹਨਾਂ ਦੇ ਸਾਧਨ ਹੈ ਔਰ ਅੱਗੇ ਕਿੱਲ ਨੇ, ਜਦੋਂ ਆਪਣੇ ਮੁੰਡੇ ਜਾ ਕੇ ਲੜਦੇ ਨੇ, ਪੈਰਾਂ 'ਚ ਕਿੱਲ ਕੱਢ ਜਾਣ ਉਹਨਾਂ ਦੇ।
ਹੂੰ।
ਉਹਦੇ ਉਹਦੇ ਕਾਰਨ ਪਹਿਲਾਂ ਕਿੱਲਾਂ ਦੇ ਉੱਤੇ ਮਿੱਟੀ ਪਾਈ ਜਾਵੇ ਤੇ ਨਾਲ ਸਪਰੇਅ ਵਾਲੇ ਢੋਲੇ ਹੁਣ ਆਪਣੇ ਜੇ- ਜਦੋਂ ਗੋਲਾ ਡਿੱਗਣ ਨੂੰ ਫਿਊਜ਼ ਕੀਤਾ ਜਾਵੇ।
ਫਿਊਜ਼ ਕੀਤਾ ਜਾਵੇ।
ਹੋਰ ਇਹਦਾ ਓਨਾ ਨੁਕਸਾਨ ਕਰਾਉਣ ਦਾ ਕੋਈ ਫਾਇਦਾ ਨਹੀਂ, ਜਿੰਨਾ ਮਰਜ਼ੀ ਨੁਕਸਾਨ ਕਰਨ ਆਪਣਾ।
ਹੂੰ, ਬਿਲਕੁਲ।
ਇਹਦਾ ਆਪਣੇ ਮੁੰਡੇ ਨੇ, ਇੱਕ ਇੱਕ ਮੁੰਡਾ।
ਕਿਹੜੇ ਕਿਹੜੇ ਪਿੰਡ ਨੇ ਨੇੜੇ ਜਿਨ੍ਹਾਂ ਨੂੰ ਤੁਸੀਂ ਇੱਥੇ ਬੇਨਤੀ ਕਰਨਾ?
ਪੂਰੇ ਪਾਤੜ ਏਰੀਆ, ਸਾਰੀ ਖਨੌਰੀ ਏਰੀਆ।
ਠੀਕ ਹੈ।
ਪਰਾਂ ਤੋਂ ਹਰਿਆਣੇ ਦੇ ਮੁੰਡੇ ਵੀ ਜ਼ੋਰ ਲਾਣ ਲੱਗ ਰਹੇ ਨੇ, ਉਹਨਾਂ ਨੇ ਵੀ ਟਿੱਪਰ ਟੁੱਪਰ ਭਰ ਕੇ ਮਿੱਟੀ ਦੇ ਖੜਾ ਰੱਖੇ ਨੇ, ਜੀ ਖੜਾ ਰੱਖੇ ਨੇ, ਪਰ ਉਹਨਾਂ ਦਾ ਉੱਧਰ ਫੌਜ ਨਹੀਂ ਪੈਂਦਾ ਉਹਨਾਂ ਦਾ, ਇਹਦਾ ਆਪਣਾ ਏਰੀਆ ਪੰਜਾਬ ਪੱਟ ਸਕਦਾ ਉਹਨੂੰ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਮੇਨ ਖਨੌਰੀ ਬਾਰਡਰ ਹੈ, ਜਿੱਥੇ ਹਰਿਆਣਾ ਫੋਰਸ ਲੱਗੀ ਹੋਈ ਹੈ, ਉੱਥੇ ਲੋਕ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚਣ ਤੇ ਪਾਣੀ ਵਾਲੇ ਢੋਲ ਲੈ ਕੇ ਪਹੁੰਚਣ।
ਹਾਂ। ਪਾਣੀ ਵਾਲੇ ਢੋਲ ਲੈ ਕੇ ਪਹੁੰਚਣ, ਜਿਹੜੇ ਸਪਰੇਅ ਵਾਲੇ ਹੁੰਦੇ ਨੇ।
ਹੁਣ ਤੁਸੀਂ ਇਧਰੋਂ ਆਏ, ਹੁਣ ਇੱਕ ਮੀਟਿੰਗ ਚੱਲ ਰਹੀ ਸੀ, ਉਹ ਕੀ ਉਹ ਮੀਟਿੰਗ ਪੂਰੀ ਹੋ ਗਈ? ਕਹਿੰਦੇ ਸੀ ਵੀ ਹਲੇ ਮੀਟਿੰਗ ਚੱਲੀ ਜਾਂਦੀ ਹੈ।
ਮੀਟਿੰਗ ਦਾ ਨਹੀਂ ਪਤਾ, ਕਿਉਂਕਿ ਅਸੀਂ ਸਾਡੇ ਉਹਨਾਂ ਯੂਨੀਅਨ ਨਾਲ ਸੰਪਰਕ ਨਹੀਂ, ਅਸੀਂ ਜਾਣਦੇ ਨਹੀਂ ਲੋਕਾਂ ਨੂੰ।
ਠੀਕ ਹੈ, ਠੀਕ ਹੈ। ਤੁਸੀਂ ਲੋਕਲ ਹੋਣ ਦੇ ਬਾਵਜੂਦ ਸਾਥ ਦੇ ਰਹੇ ਹੋ ਨਾਲ। ਠੀਕ ਹੈ ਜੀ।